ਤਾਂ ਇਹ ਆਪਕੋ ਆ ਵੈਗਰੂ ਮੀਰ ਕਰੇ ਸਰਕਾਰਾਂ ਇਮਾਨਦਾਰ ਮਿਲਣ ਤੇ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਹੱਲ ਹੋਣ ਆ ਸਾਹਮਣੇ ਤੁਸੀਂ ਵੇਖ ਰਹੇ ਜੀ ਬੇੜੇ ਦੇ ਉੱਤੇ ਟਰੈਕਟਰ ਲੱਦੇ ਆ ਇੱਕ ਚੱਪਾਂ ਵਾਲੇ 5-6 ਜਣੇ ਨੌਜਵਾਨ ਆ ਪਰ ਬੇੜਾ ਜਿਹੜੀ ਦਿਸ਼ਾ ਦੇ ਵਿੱਚ ਲਾਉਣਾ ਚਾਹੁੰਦੇ ਆ ਉਹ ਦਿਸ਼ਾ ਨੂੰ ਨਹੀਂ ਆ ਰਿਹਾ ਬੇੜਾ ਸਿੱਧਾ ਹੀ ਧੱਕਿਆ ਜਾ ਰਿਹਾ ਵਾ ਮਤਲਬ ਪਾਕਿਸਤਾਨ ਵਾਲੀ ਸਾਈਡ ਨੂੰ ਹੀ ਕਿਉਂਕਿ ਇਹ ਬਿਲਕੁਲ ਸਰਹੱਦ ਦੇ ਤੋਂ ਨਾਲ ਆ ਵਜਨੀ ਵਾਲਾ ਫਿਰੋਜ਼ਪੁਰ ਫਿਰੋਜ਼ਪੁਰ ਫਾਜ਼ਿਲਕੇ ਦੀ ਹੱਦ ਦੇਤੇ ਆ ਸੋ ਇਹੋ ਜਿਹੇ ਹਾਲਾਤ ਜਿਹੜੇ ਆਏ ਸਾਰੇ ਪੰਜਾਬ ਦੇ ਬਣ ਗਏ ਆ ਭਾਵੇਂ ਹੁਸ਼ਾਰਪੁਰ ਜਲਾ ਵੀ ਕਪੂਰਸਲਾ ਵੀ ਗਰਦਾਸਪੁਰ ਅਮਰਸਰ ਤਰਨਤਾਰਨ ਫਿਰੋਜ਼ਪੁਰ ਮੋਗਾ ਹਮ ਉਹ ਉਹ ਫੇਰ ਰੁੜਦਾ ਵਾ ਰੁੜਦਾ ਵਾ ਰੁੜਦਾ ਵਾ ਰੁੜਦਾ ਵਾ ਹਾ ਕਿੰਨੇ ਕਿੰਨੇ ਚੱਪੂ ਆ ਚੱਪੂ ਵਾਲਿਆਂ ਦਾ ਨਹੀਂ ਰੋਕਾ ਰਿਆ ਇੰਨੇ ਚੱਪੂ ਦੇ ਆਜ ਮਤਲਬ ਮਾਰ ਲਲਕਾਰੇ ਵਾਜ ਦੀ ਤੁਸੀਂ ਵੇਖ ਰਹੇ ਜੀ ਰੋੜੀ ਪੈ ਗਿਆ ਰੋੜੀ ਰੋੜੀ ਪੈ ਗਿਆ ਆ ਜੂ ਬਾਈ ਚਟਮ ਗਿਆ ਰੋੜੀ ਪੈ ਗਿਆ ਫੇ ਰੋੜੀ ਪੈ ਗਿਆ ਰੋੜੀ ਪੈ ਗਿਆ ਹੁਣ ਤਾਂ ਸਿੱਧੇ ਪਾਣੀ ਨੂੰ ਤੁਰ ਪਿਆ ਸਿੱਧੇ ਪਾਣੀ ਨੂੰ ਤੁਰ ਪਿਆ ਭਾਈ ਉਤਰਾ ਹੈ ਤਾਂ ਸਾਰੀ ਮਹਿਰ ਨਹੀਂ ਉਹ ਨਹੀਂ ਤੇ ਇਧਰ ਨੂੰ ਖਿੱਚ ਕੇ ਲਾਉਣਗੇ। ਲਾਉਣ ਲੱਗੇ ਆ ਕੰਡੇ ਜਵਾਨ। ਵਾਸ ਕਿੰਨੀ ਜ਼ੋਰ ਪਾਈ ਖੜੇ ਨੇ ਪਾਣੀ ਬੜਾ ਤੇਜ਼ ਜਿੱਤੇ ਇਹੋ ਸਮੇਂ ਬੇਬਾਕ। ਹਾਂ ਲੱਗੇ ਆ ਫੇਰ ਕਮਾਉਣ ਪਈ। ਸ਼ਾਇਦ ਐਸ ਕੰਡੇ ਜਿੱਥੇ ਖੜੋਤੇ ਇੱਥੇ ਆਣ ਲੱਗੇ।